ਗੰਗੋ ਸ਼ਾਹ ਜੀ ਦਾ ਨਾਂ ਹੈ।
ਗੰਗੋ ਸ਼ਾਹ ਜੀ ਦਾ ਨਾਂ ਹੈ।
ਉਹ ਆ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆ ਕੇ ਰੋਇਆ, ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਕੰਮ ਤੇ ਬੜਾ ਕਰਦਾ, ਬੜੀ ਮਿਹਨਤ ਕਰਦਾ, ਬੜੀ ਮਸੱਕਤ ਘਾਲਣਾ ਘਾਲਦਾ, ਪਰ ਮੇਰੀ ਕਿਰਤ ਦੇ ਵਿੱਚ ਬਰਕਤ ਨਹੀਂ ਹੈ।
ਉਹ ਆ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆ ਕੇ ਰੋਇਆ, ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਕੰਮ ਤੇ ਬੜਾ ਕਰਦਾ, ਬੜੀ ਮਿਹਨਤ ਕਰਦਾ, ਬੜੀ ਮੁਸ਼ੱਕਤ ਘਾਲਦਾ, ਪਰ ਮੇਰੀ ਕਿਰਤ ਦੇ ਵਿੱਚ ਬਰਕਤ ਨਹੀਂ ਹੈ।
ਮੇਰੀ ਕਿਰਤ ਦੇ ਵਿੱਚ, ਬੋਲੋ ਨਾ, ਬਰਕਤ ਨਹੀਂ ਹੈ।
ਮੇਰੀ ਕਿਰਤ ਦੇ ਵਿੱਚ, ਬੋਲੋ ਨਾ, ਬਰਕਤ ਨਹੀਂ ਹੈ।
ਬਰਕਤ ਕਿਉਂ ਨਹੀਂ ਹੈ?
ਬਰਕਤ ਕਿਉਂ ਨਹੀਂ ਹੈ?
ਤੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੰਗੋ ਸ਼ਾਹ, ਕਹਿੰਦੇ ਤੂੰ ਫਿਰ ਇਉਂ ਕਰਿਆ ਕਰ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੰਗੋ ਸ਼ਾਹ, ਕਹਿੰਦੇ ਤੂੰ ਫਿਰ ਇਉਂ ਕਰਿਆ ਕਰ।
ਕਹਿੰਦੇ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਜਿਹੜਾ ਆਪਣੇ ਘਰ ਦੇ ਵਿੱਚ ਖੋਲ੍ਹ ਲੈ, ਖਾਤਾ ਆਪਣੇ ਘਰ ਦੇ ਵਿੱਚ ਖੋਲ੍ਹ ਲੈ।
ਕਹਿੰਦੇ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਜਿਹੜਾ ਆਪਣੇ ਘਰ ਦੇ ਵਿੱਚ ਖੋਲ੍ਹ ਲੈ, ਖਾਤਾ ਆਪਣੇ ਘਰ ਦੇ ਵਿੱਚ ਖੋਲ੍ਹ ਲੈ।
ਕਹਿਣ ਤੋਂ ਭਾਵ ਵੀ ਥੋੜ੍ਹਾ ਥੋੜ੍ਹਾ ਦਸਵੰਧ ਜਿਹੜਾ ਕੱਢਿਆ ਕਰ, ਥੋੜ੍ਹਾ ਥੋੜ੍ਹਾ ਦਾਨ ਕਰਿਆ ਕਰ, ਲੋੜਵੰਦਾਂ ਦੀ ਮਦਦ ਕਰਿਆ ਕਰ।
ਕਹਿਣ ਤੋਂ ਭਾਵ ਵੀ ਥੋੜ੍ਹਾ ਥੋੜ੍ਹਾ ਦਸਵੰਧ ਜਿਹੜਾ ਕੱਢਿਆ ਕਰ, ਥੋੜ੍ਹਾ ਥੋੜ੍ਹਾ ਦਾਨ ਕਰਿਆ ਕਰ, ਲੋੜਵੰਦਾਂ ਦੀ ਮਦਦ ਕਰਿਆ ਕਰ।
ਸਿਆਣੇ ਕਹਿੰਦੇ ਨਾ, ਜਿਹੜਾ ਪਾਣੀ ਰੁਕ ਜਾਵੇ ਉਹ ਪਾਣੀ ਗੰਦਾ ਹੋ ਜਾਂਦਾ, ਗੰਧਲਾ ਹੋ ਜਾਂਦਾ, ਉਹਦੇ ਵਿੱਚ ਕਿਰਮ ਕੀੜੇ ਆਦਿਕ ਪੈ ਜਾਂਦੇ ਨੇ, ਉਹਦੇ ਵਿੱਚੋਂ ਫਿਰ ਭਿਆਨਕ ਤੋਂ ਭਿਆਨਕ ਬਿਮਾਰੀਆਂ ਜਿਹੜੀਆਂ ਜਨਮ ਲੈਂਦੀਆਂ ਨੇ।
ਸਿਆਣੇ ਕਹਿੰਦੇ ਨਾ, ਜਿਹੜਾ ਪਾਣੀ ਰੁਕ ਜਾਵੇ ਉਹ ਪਾਣੀ ਗੰਦਾ ਹੋ ਜਾਂਦਾ, ਗੰਧਲਾ ਹੋ ਜਾਂਦਾ ਹੈ, ਉਹਦੇ ਵਿੱਚ ਕਿਰਮ ਕੀੜੇ ਆਦਿਕ ਪੈ ਜਾਂਦੇ ਨੇ, ਉਹਦੇ ਵਿੱਚੋਂ ਫਿਰ ਭਿਆਨਕ ਤੋਂ ਭਿਆਨਕ ਬਿਮਾਰੀਆਂ ਜਿਹੜੀਆਂ ਜਨਮ ਲੈਂਦੀਆਂ ਨੇ।
ਜਿਹੜਾ ਪਾਣੀ ਵਗਦਾ ਰਵੇ, ਜਿਹੜਾ ਪਾਣੀ ਚੱਲਦਾ ਰਵੇ, ਉਹ ਪਾਣੀ ਸਾਫ਼ ਤੇ ਸੁਥਰਾ ਰਹਿੰਦਾ ਪਿਆਰਿਓ।
ਜਿਹੜਾ ਪਾਣੀ ਵਗਦਾ ਰਵੇ, ਜਿਹੜਾ ਪਾਣੀ ਚੱਲਦਾ ਰਵੇ, ਉਹ ਪਾਣੀ ਸਾਫ਼ ਤੇ ਸੁਥਰਾ ਰਹਿੰਦਾ ਪਿਆਰਿਓ।
ਇਸੇ ਤਰ੍ਹਾਂ ਜਿਹੜੀ ਅਸੀਂ ਕਿਰਤ ਕਰਦੇ ਹਾਂ, ਮਿਹਨਤ ਕਰਦੇ ਹਾਂ, ਉਹਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਕੀਤੀ ਜਾਵੇ।
ਇਸੇ ਤਰ੍ਹਾਂ ਜਿਹੜੀ ਅਸੀਂ ਕਿਰਤ ਕਰਦੇ ਹਾਂ, ਮਿਹਨਤ ਕਰਦੇ ਹਾਂ, ਉਹਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਕੀਤੀ ਜਾਵੇ।
ਮਦਦ ਕਰਨੀ ਕਿਵੇਂ ਹੈ, ਦਾਨ ਕਰਨਾ ਕਿਵੇਂ ਹੈ?
ਮਦਦ ਕਰਨੀ ਕਿਵੇਂ ਹੈ, ਦਾਨ ਕਰਨਾ ਕਿਵੇਂ ਹੈ?
ਕਿਤੇ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹੋ।
ਕਿ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹੋ।
ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁਝੀਐ, ਅਕਲੀ ਕੀਚੈ ਦਾਨ।
ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁਝੀਐ, ਅਕਲੀ ਕੀਚੈ ਦਾਨ।
ਥੋੜ੍ਹਾ ਜਿਹਾ ਆਪਣੇ ਖੋਪਰ ਤੋਂ ਕੰਮ ਲੈ, ਥੋੜ੍ਹਾ ਜਿਹਾ ਆਪਣੇ ਦਿਮਾਗ ਤੋਂ ਕੰਮ ਲੈ।
ਥੋੜ੍ਹਾ ਜਿਹਾ ਆਪਣੇ ਉੱਪਰ ਤੋਂ ਕੰਮ ਲੈ, ਥੋੜ੍ਹਾ ਜਿਹਾ ਆਪਣੇ ਦਿਮਾਗ ਤੋਂ ਕੰਮ ਲੈ।
ਪਰ ਸਾਡਾ ਸੁਭਾਅ ਕੀ ਆ ਨਾ, ਅਸੀਂ ਰੱਜਿਆਂ ਨੂੰ ਰਜਾਉਂਦੇ ਹਾਂ, ਅਸੀਂ ਭਰਿਆਂ ਨੂੰ ਭਰਦੇ ਹਾਂ, ਅਤੇ ਗੁਆਂਢੀ ਸਾਡਾ ਭੁੱਖਾ ਮਰੀ ਜਾ ਰਿਹਾ ਹੁੰਦਾ, ਗੁਆਂਢੀ ਸਾਡਾ ਬਿਮਾਰੀ ਦੇ ਨਾਲ ਵਿਲਕਦਾ ਹੁੰਦਾ, ਅਤੇ ਸਾਡੇ ਘਰ ਦੇ ਵਿੱਚ, ਸਾਡੇ ਮੁਹੱਲੇ ਦੇ ਵਿੱਚ ਕਹਿ ਲਈਏ, ਵਿਹੜੇ ਦੇ ਵਿੱਚ ਸਾਡੇ ਭੁੱਖੇ ਅਤੇ ਪਿਆਸੇ ਬੜੇ ਹੋਣਗੇ, ਪਰ ਅਸੀਂ ਉਹਨਾਂ ਦੀ ਮਦਦ ਨਹੀਂ ਕਰ ਸਕਦੇ।
ਸਾਡਾ ਸੁਭਾਅ ਕੀ ਹੈ ਨਾ, ਅਸੀਂ ਰੱਜਿਆਂ ਨੂੰ ਰਜਾਉਂਦੇ ਹਾਂ, ਭਰਿਆਂ ਨੂੰ ਭਰਦੇ ਹਾਂ, ਗੁਆਂਢੀ ਸਾਡਾ ਭੁੱਖਾ ਮਰੀ ਜਾ ਰਿਹਾ ਹੁੰਦਾ, ਗੁਆਂਢੀ ਸਾਡਾ ਬਿਮਾਰੀ ਦੇ ਨਾਲ ਵਿਲਕਦਾ ਹੁੰਦਾ, ਤੇ ਸਾਡੇ ਘਰ ਦੇ ਵਿੱਚ, ਸਾਡੇ ਮੁਹੱਲੇ ਦੇ ਵਿੱਚ ਕਹਿ ਲਈਏ, ਵਿਹੜੇ ਦੇ ਵਿੱਚ ਸਾਡੇ ਭੁੱਖੇ ਤੇ ਪਿਆਸੇ ਬੜੇ ਹੋਣਗੇ, ਪਰ ਅਸੀਂ ਉਹਨਾਂ ਦੀ ਮਦਦ ਨਹੀਂ ਕਰ ਸਕਦੇ।
ਅਸੀਂ ਟਰਾਲੀਆਂ ਭਰ ਭਰ ਕੇ ਹੋਰ ਪਾਸੇ ਦੇ ਲੰਗਰ ਜ਼ਰੂਰ ਲੈ ਜਾਂਗੇ, ਪਰ ਅਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਆਪਦੇ ਨਾਲ ਦੇ ਦੀ ਮਦਦ ਨਹੀਂ ਕਰ ਸਕਦੇ।
ਅਸੀਂ ਟਰਾਲੀਆਂ ਭਰ ਭਰ ਕੇ ਹੋਰ ਪਾਸੇ ਦੇ ਲੰਗਰ ਜ਼ਰੂਰ ਲੈ ਜਾਂਗੇ, ਪਰ ਅਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਆਪਦੇ ਨਾਲ ਦੇ ਦੀ ਮਦਦ ਨਹੀਂ ਕਰ ਸਕਦੇ।
ਇਹ ਸਾਡੀਆਂ ਸੇਵਾਵਾਂ ਨੇ।
ਇਹ ਸਾਡੀਆਂ ਸੇਵਾਵਾਂ ਨੇ।
ਰਹੋ ਵਿਚਾਰ।
ਰਹੋ ਵਿਚਾਰ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮਦਦ ਕਰਿਆ ਕਰ, ਦਸਵੰਧ ਕੱਢਿਆ ਕਰ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮਦਦ ਕਰਿਆ ਕਰ, ਦਸਵੰਧ ਕੱਢਿਆ ਕਰ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਕਿਵੇਂ ਕੱਢਾਂ?
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਕਿਵੇਂ ਕੱਢਾਂ?
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਉਂ ਕਰਿਆ ਕਰ, ਕਿਸੇ ਲੋੜਵੰਦ ਦੀ ਮਦਦ ਕਰਿਆ ਕਰ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਉਂ ਕਰਿਆ ਕਰ, ਕਿਸੇ ਲੋੜਵੰਦ ਦੀ ਮਦਦ ਕਰਿਆ ਕਰ।
ਲੋੜਵੰਦ ਦੀ ਮਦਦ ਕਰਨੀ ਕਿਵੇਂ ਹੈ?
ਲੋੜਵੰਦ ਦੀ ਮਦਦ ਕਰਨੀ ਕਿਵੇਂ ਹੈ?
ਕੋਈ ਗਰੀਬ ਹੈ, ਕੱਪੜੇ ਦੀ ਲੋੜ ਹੈ, ਉਹਨੂੰ ਕੱਪੜਾ ਲੈ ਕੇ ਦੇਤਾ।
ਗਰੀਬ ਹੈ, ਕੱਪੜੇ ਦੀ ਲੋੜ ਹੈ, ਕੱਪੜਾ ਲੈ ਕੇ ਦੇਤਾ।
ਕੋਈ ਬਿਮਾਰ ਹੈ, ਉਹਨੂੰ ਦਵਾਈ ਲੈ ਕੇ ਦੇਤੀ।
ਕੋਈ ਬਿਮਾਰ ਹੈ, ਉਹਨੂੰ ਦਵਾਈ ਲੈ ਕੇ ਦੇਤੀ।
ਕਿਸੇ ਦਾ ਘਰ ਚੋਂਦਾ, ਉਹਦੀ ਚਾਰ ਭਾਈ ਇਕੱਠੇ ਹੋ ਕੇ ਉਹਦੀ ਸੱਤ ਬਦਲਾਤੀ।
ਕਿਸੇ ਦਾ ਘਰ ਚਾਹੁੰਦਾ, ਉਹਦੀ ਚਾਰ ਭਾਈ ਇਕੱਠੇ ਹੋ ਕੇ ਉਹਦੀ ਸੱਤ ਬਦਲਾਤੀ।
ਕਹਿੰਦੇ ਹੋਰ ਸੁਣ, ਕਹਿੰਦੇ ਕਿਸੇ ਧੀ ਦੇ ਕੋਲ, ਭੈਣ ਦੇ ਕੋਲ ਕੋਈ ਨਿਆਣਾ ਨਿੱਕਾ ਬੱਚਾ, 2 ਸੇਰ ਉਹ ਘਿਓ ਲੈ ਕੇ ਨਹੀਂ ਖਾ ਸਕਦੀ, ਤਾਂ ਉਹਦੇ ਵਾਸਤੇ 2 ਸੇਰ ਘਿਓ ਰਲਾ ਕੇ ਦੇ ਦਿਆ ਕਰ, ਜਾਂ ਮੇਰੀ ਖੁਸ਼ੀ ਵਰਤਿਆ ਕਰੇਗੀ।
ਹੋਰ ਸੁਣ, ਕਹਿੰਦੇ ਕਿਸੇ ਧੀ ਦੇ ਕੋਲ, ਭੈਣ ਦੇ ਕੋਲ ਨਿਆਣਾ ਨਿੱਕਾ ਬੱਚਾ, 2 ਸੇਰ ਘਿਓ ਲੈ ਕੇ ਨਹੀਂ ਖਾ ਸਕਦੀ, ਤਾਂ ਉਹਦੇ ਵਾਸਤੇ 2 ਸੇਰ ਘਿਓ ਰਲਾ ਕੇ ਦੇ ਦਿਆ ਕਰ, ਜਾਂ ਮੇਰੀ ਖੁਸ਼ੀ ਵਰਤਿਆ ਕਰੇਗੀ।
ਮੇਰਾ ਖਾਤਾ ਗੁਰੂ ਨਾਨਕ ਦੇ ਘਰ ਦਾ ਖਾਤਾ ਘਰ ਦੇ ਵਿੱਚ ਖੋਲ੍ਹ ਲੈ, ਤੇਰੇ ਘਰ ਦੇ ਵਿੱਚ ਬਰਕਤਾਂ ਦੀ ਕਦੇ ਤੋਟ ਨਹੀਂ ਆਏਗੀ।
ਮੇਰਾ ਖਾਤਾ ਗੁਰੂ ਨਾਨਕ ਦੇ ਘਰ ਦਾ ਖਾਤਾ ਘਰ ਦੇ ਵਿੱਚ ਖੋਲ੍ਹ ਲੈ, ਤੇਰੇ ਘਰ ਦੇ ਵਿੱਚ ਤੋਟ ਨਹੀਂ ਆਏਗੀ।
ਲਓ ਜੀ, ਇਹ ਬਖਸ਼ਿਸ਼, ਇਹ ਆਸ਼ੀਰਵਾਦ ਲੈ ਕੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਲਾਹੌਰ ਚਲਿਆ ਗਿਆ, ਆਪਣੇ ਦੇਸ਼, ਆਪਣੇ ਸ਼ਹਿਰ ਗਿਆ ਲਾਹੌਰ।
ਲਓ ਜੀ, ਇਹ ਬਖਸ਼ਿਸ਼, ਇਹ ਆਸ਼ੀਰਵਾਦ ਲੈ ਕੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਲਾਹੌਰ ਚਲਿਆ ਗਿਆ, ਆਪਣੇ ਦੇਸ਼, ਆਪਣੇ ਸ਼ਹਿਰ ਗਿਆ ਲਾਹੌਰ।
ਜਦੋਂ ਜਾ ਕੇ ਇਹਨੇ ਕਿਰਤ ਆਰੰਭ ਕਰ ਦਿੱਤੀ ਤੇ ਅੱਜ ਕੁਛ ਕੱਲ੍ਹ ਕੁਛ ਹੋਰ, ਦਿਨ ਦੁੱਗਣੀ ਰਾਤ ਚੌਗੁਣੀ, ਤਰੱਕੀ ਦਾ ਰਸਤਾ ਜਿਹੜਾ ਖੁੱਲਦਾ ਗਿਆ।
ਜਦੋਂ ਜਾ ਕੇ ਇਹਨੇ ਕਿਰਤ ਆਰੰਭ ਕਰ ਦਿੱਤੀ ਤੇ ਅੱਜ ਕੁਛ ਕੱਲ੍ਹ ਕੁਛ ਹੋਰ, ਦੁੱਗਣੀ ਰਾਤ ਚੌਗੁਣੀ, ਤਰੱਕੀ ਦਾ ਰਸਤਾ ਜਿਹੜਾ ਖੁੱਲਦਾ ਗਿਆ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ।
ਗੁਰਮੁਖ ਪਿਆਰਿਓ, ਬੰਦਾ ਉਹ ਨਹੀਂ ਹੁੰਦਾ ਜਿਹੜਾ ਬੰਦਾ ਤਰੱਕੀ ਕਰ ਜੇ, ਬੰਦਾ ਉਹ ਹੁੰਦਾ ਤਰੱਕੀ ਵੀ ਕਰ ਜੇ ਪਰ ਆਪਣੇ ਗਰੀਬੀ ਵਾਲੇ ਦਿਨ ਯਾਦ ਰੱਖੇ।
ਗੁਰਮੁਖ ਪਿਆਰਿਓ, ਬੰਦਾ ਉਹ ਨਹੀਂ ਹੁੰਦਾ ਜਿਹੜਾ ਬੰਦਾ ਤਰੱਕੀ ਕਰ ਜੇ, ਬੰਦਾ ਉਹ ਹੁੰਦਾ ਤਰੱਕੀ ਵੀ ਕਰ ਜੇ ਪਰ ਆਪਣੇ ਗਰੀਬੀ ਵਾਲੇ ਦਿਨ ਯਾਦ ਰੱਖੇ।
ਕਿਤੇ ਗਰੀਬੀ ਵਾਲੇ ਦਿਨ ਨਾ ਭੁੱਲੇ, ਕਿਤੇ ਆਪਣੀ ਔਕਾਤ ਨੂੰ ਨਾ ਭੁੱਲੇ, ਕਿਤੇ ਉਹ ਦਿਨ ਬੀਤੇ ਹੋਣ, ਉਹ ਦਿਨ ਲੰਘੇ ਹੋਣ, ਉਹਨਾਂ ਨੂੰ ਚੇਤੇ ਰੱਖੇ।
ਗਰੀਬੀ ਵਾਲੇ ਦਿਨ ਨਾ ਭੁੱਲੇ, ਕਿਤੇ ਆਪਣੀ ਔਕਾਤ ਨੂੰ ਨਾ ਭੁੱਲੇ, ਕਿਤੇ ਉਹ ਦਿਨ ਬੀਤੇ ਹੋਣ, ਉਹ ਦਿਨ ਲੰਘੇ ਹੋਣ, ਉਹਨਾਂ ਨੂੰ ਚੇਤੇ ਰੱਖੇ, ਕਿ ਮਾੜਾ ਵਕਤ ਮਾੜਾ ਨਹੀਂ ਹੁੰਦਾ, ਮਾੜਾ ਵਕਤ ਚੰਗੇ ਤੇ ਮੰਦਿਆਂ ਦੀ ਪਛਾਣ ਕਰਾ ਜਾਂਦਾ।
ਕਿਉਂਕਿ ਮਾੜਾ ਵਕਤ ਮਾੜਾ ਨਹੀਂ ਹੁੰਦਾ, ਮਾੜਾ ਵਕਤ ਚੰਗੇ ਤੇ ਮੰਦਿਆਂ ਦੀ ਪਛਾਣ ਕਰਾ ਜਾਂਦਾ। ਪਰ ਅਸੀਂ ਉਲਾਂਭਾ ਦਿੰਦੇ ਹਾਂ, ਨਹੀਂ।
ਪਰ ਅਸੀਂ ਉਲਾਂਭਾ ਦਿੰਦੇ ਹਾਂ, ਨਹੀਂ।
ਇਹਨੇ ਕੀ ਕੀਤਾ?
ਇਹਨੇ ਕੀ ਕੀਤਾ?
ਕਿਰਤ ਕਰਨੀ ਸ਼ੁਰੂ ਕਰ ਦਿੱਤੀ।
ਕਿਰਤ ਕਰਨੀ ਸ਼ੁਰੂ ਕਰ ਦਿੱਤੀ, ਬੜੀ ਤਰੱਕੀ ਹੋਈ, ਬੜੀਆਂ ਮਿਹਰਾਂ ਵਰਤੀਆਂ ਇਹਦੇ ਘਰ ਦੇ ਵਿੱਚ ਮੇਰੇ ਧੰਨ ਗੁਰੂ ਅਮਰਦਾਸ ਮਹਾਰਾਜ।
ਬੜੀ ਤਰੱਕੀ ਹੋਈ, ਬੜੀਆਂ ਮਿਹਰਾਂ ਵਰਤੀਆਂ ਇਹਦੇ ਘਰ ਦੇ ਵਿੱਚ ਮੇਰੇ ਧੰਨ ਗੁਰੂ ਅਮਰਦਾਸ ਮਹਾਰਾਜ ਦੀਆਂ। ਤੇ ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਸਿੱਖ ਆਉਂਦਾ, ਬੇਨਤੀ ਕਰਦਾ, ਸਤਿਗੁਰੂ ਮੇਰੀ ਧੀ ਦਾ ਵਿਆਹ ਹੈ, ਤੁਸੀਂ ਕਿਰਪਾ ਕਰੋ ਮੇਰੇ ਤੇ ਮੇਰੀ ਧੀ ਦੇ ਵਿਆਹ ਦੇ ਲਈ ਮੇਰੀ ਮਦਦ ਕਰ ਦਿਓ,
ਗੁਰਮੁਖ ਪਿਆਰੇ, ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਸਿੱਖ ਆਉਂਦਾ, ਬੇਨਤੀ ਕਰਦਾ, ਸਤਿਗੁਰੂ ਮੇਰੀ ਧੀ ਦਾ ਵਿਆਹ ਹੈ, ਤੁਸੀਂ ਕਿਰਪਾ ਕਰੋ ਮੇਰੇ ਤੇ ਮੇਰੀ ਧੀ ਦੇ ਵਿਆਹ ਦੇ ਲਈ ਮੇਰੀ ਮਦਦ ਕਰ ਦਿਓ,
ਕੁਛ ਨਾ ਕੁਛ ਮੈਨੂੰ ਦੇ ਦਿਓ ਤੇ ਮੈਂ ਆਪਣੀ ਧੀ ਦਾ ਵਿਆਹ ਕਰ ਲਵਾਂ।
ਕੁਛ ਨਾ ਕੁਛ ਮੈਨੂੰ ਦੇ ਦਿਓ ਤੇ ਮੈਂ ਆਪਣੀ ਧੀ ਦਾ ਵਿਆਹ ਕਰ ਲਵਾਂ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ ਇਉਂ ਕਰ, ਸਾਡਾ ਸਿੱਖ ਰਹਿੰਦਾ ਗੰਗੋ ਸ਼ਾਹ ਲਾਹੌਰ, ਉਹਦੇ ਕੋਲ ਚਲਿਆ ਜਾ, ਉਹਦੇ ਘਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬੋਲੋ ਖਾਤਾ ਚੱਲਦਾ ਹੈ, ਖਾਤਾ ਖੁੱਲ੍ਹਿਆ ਵਾ ਉਹਦੇ ਘਰ ਦੇ ਵਿੱਚ ਸਾਡਾ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ ਇਉਂ ਕਰ, ਸਾਡਾ ਸਿੱਖ ਰਹਿੰਦਾ ਲਾਹੌਰ, ਉਹਦੇ ਕੋਲ ਚਲਿਆ ਜਾ, ਉਹਦੇ ਘਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬੋਲੋ ਖਾਤਾ ਚੱਲਦਾ, ਖਾਤਾ ਖੁੱਲਿਆ ਵਾ ਉਹਦੇ ਘਰ ਦੇ ਵਿੱਚ ਸਾਡਾ।
ਤੇ ਗੁਰਮੁਖ ਪਿਆਰੇ ਇਹਨੂੰ ਐਡਰੈਸ ਦਿੱਤਾ, ਇਹ ਡਰੈਸ ਲੈ ਕੇ ਲਾਹੌਰ ਚਲਿਆ ਜਾਂਦਾ ਹੈ।
ਗੁਰਮੁਖ ਪਿਆਰੇ ਇਹਨੂੰ ਡਰੈਸ ਦਿੱਤਾ, ਇਹ ਡਰੈਸ ਲੈ ਕੇ ਲਾਹੌਰ ਚਲਿਆ ਜਾਂਦਾ।
ਘਰ ਘਰ ਪੁੱਛਦਾ ਏ, ਇੱਥੇ ਗੰਗੋ ਸ਼ਾਹ ਕੌਣ ਹੈ?
ਘਰ ਘਰ ਪੁੱਛਦਾ ਏ, ਇੱਥੇ ਗੰਗੋ ਸ਼ਾਹ ਕੌਣ ਹੈ?
ਕਹਿੰਦੇ ਜੀ ਗੰਗੋ ਸ਼ਾਹ ਫਲਾਨਾ ਬਹੁਤ ਵੱਡਾ ਸ਼ਾਹੂਕਾਰ ਹੈ।
ਕਹਿੰਦੇ ਜੀ ਗੰਗੋ ਸ਼ਾਹ ਬਹੁਤ ਵੱਡਾ ਸ਼ਾਹੂਕਾਰ ਹੈ।
ਤੇ ਜਦੋਂ ਘਰੇ ਜਾਂਦਾ ਨਾ ਗੰਗੋ ਸ਼ਾਹ ਦੇ, ਤੇ ਗੰਗੋ ਸ਼ਾਹ ਨੂੰ ਜਾ ਕੇ ਪੁੱਛਦਾ ਜੀ ਗੰਗੋ ਸ਼ਾਹ ਦਾ ਘਰ ਇਹੀ ਹੈ?
ਤੇ ਜਦੋਂ ਘਰੇ ਜਾਂਦਾ ਗੰਗੋ ਸ਼ਾਹ ਦੇ, ਗੰਗੋ ਸ਼ਾਹ ਨੂੰ ਜਾ ਕੇ ਪੁੱਛਦਾ, ਜੀ ਗੰਗੋ ਸ਼ਾਹ ਦਾ ਘਰ ਇਹੀ ਹੈ?
ਕਹਿੰਦੇ ਜੀ ਹਾਂ।
ਕਹਿੰਦੇ ਜੀ ਹਾਂ।
ਕਹਿੰਦੇ ਜੀ ਮੈਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੋਰਿਆ ਤੇ ਤੁਹਾਡੇ ਕੋਲੋਂ ਮੈਂ ਮਦਦ ਲੈਣ ਵਾਸਤੇ ਆਇਆ, ਮੇਰੀ ਧੀ ਦਾ ਵਿਆਹ ਹੈ।
ਕਹਿੰਦੇ ਜੀ ਮੈਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੋਰਿਆ ਤੇ ਤੁਹਾਡੇ ਕੋਲੋਂ ਮੈਂ ਮਦਦ ਲੈਣ ਵਾਸਤੇ ਆਇਆ, ਮੇਰੀ ਧੀ ਦਾ ਵਿਆਹ ਹੈ।
ਤੇ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਖਾਤਾ ਨਾ, ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਦਾ ਖਾਤਾ ਗੰਗੋ ਸ਼ਾਹ ਦੇ ਘਰ ਹੈ, ਵੀ ਉਸ ਖਾਤੇ ਦੇ ਵਿੱਚੋਂ ਮੇਰੀ ਮਦਦ ਕਰ ਦਿਓ ਤੁਸੀਂ।
ਤੇ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਖਾਤਾ ਨਾ ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਦਾ ਖਾਤਾ ਗੰਗੋ ਸ਼ਾਹ ਦੇ ਘਰ ਹੈ, ਉਸ ਖਾਤੇ ਦੇ ਵਿੱਚ ਮੇਰੀ ਮਦਦ ਕਰ ਦਿਓ।
ਹੁਣ ਗੰਗੋ ਸ਼ਾਹ ਗੁਰਮੁਖ ਪਿਆਰਿਓ ਇਹ ਗੱਲ ਸੁਣ ਕੇ ਬੜੀ ਇੱਥੇ ਸ਼ੈਤਾਨੀ ਵਰਤਦਾ, ਕਿਉਂਕਿ ਮੈਂ ਬੇਨਤੀ ਕੀਤੀ ਹੈ ਵੀ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣਾ ਨਹੀਂ ਮਰਨ ਵਿਚਾਰਾ।
ਗੰਗੋ ਸ਼ਾਹ ਗੁਰਮੁਖ ਪਿਆਰਿਓ ਇਹ ਗੱਲ ਸੁਣ ਕੇ ਬੜੀ ਇੱਥੇ ਸ਼ੈਤਾਨੀ ਵਰਤਦਾ, ਮੈਂ ਬੇਨਤੀ ਕੀਤੀ ਹੈ ਵੀ ਦਾਤ ਪਿਆਰੀ ਦਾ ਤਾਰਾ, ਜਾਣਾ ਨਹੀਂ ਮਰਨ ਵਿਚਾਰਾ।
ਇਹ ਇੰਨਾ ਸ਼ਾਹੂਕਾਰ ਬਣ ਚੁੱਕਿਆ ਸੀ, ਸਰਕਾਰਾਂ ਇਹ ਤੋਂ ਪੈਸਾ ਲੈਂਦੀਆਂ ਸੀਗੀਆਂ, ਇਹ ਸਰਕਾਰਾਂ ਦੀ ਮਦਦ ਕਰਦਾ ਸੀ।
ਇਹ ਇੰਨਾ ਸ਼ਾਹੂਕਾਰ ਬਣ ਚੁੱਕਿਆ ਸੀ, ਸਰਕਾਰਾਂ ਇਹ ਤੋਂ ਪੈਸਾ ਲੈਂਦੀਆਂ ਸੀਗੀਆਂ, ਸਰਕਾਰਾਂ ਦੀ ਮਦਦ ਕਰਦਾ ਸੀ।
ਇਹ ਕੋਈ ਅਤਕਥਨੀ ਨਹੀਂ ਹੈ ਗੁਰਮੁਖੋ।
ਇਹ ਕੋਈ ਅਤਕਥਨੀ ਨਹੀਂ ਹੈ ਗੁਰਮੁਖੋ।
ਅੱਜ ਵੀ ਦੁਨੀਆ ਦੇ ਵਿੱਚ ਐਸੇ ਬੰਦੇ ਨੇ ਅਡਵਾਨੀ ਤੇ ਅੰਬਾਨੀ ਵਰਗੇ, ਜਿਨ੍ਹਾਂ ਦੇ ਸਿਰ ਤੇ ਸਰਕਾਰਾਂ ਚੱਲਦੀਆਂ ਨੇ।
ਅੱਜ ਵੀ ਦੁਨੀਆ ਦੇ ਵਿੱਚ ਐਸੇ ਬੰਦੇ ਨੇ ਅਡਵਾਨੀ ਤੇ ਅੰਬਾਨੀ ਵਰਗੇ, ਜਿਨ੍ਹਾਂ ਦੇ ਸਿਰ ਸਰਕਾਰਾਂ ਚੱਲਦੀਆਂ।
ਬਹੁਤ ਅਮੀਰ ਬੰਦੇ ਬੈਠੇ ਨੇ।
ਅਮੀਰ ਬੰਦੇ ਬੈਠੇ ਨੇ।
ਉਸ ਵਕਤ ਇਹ ਗੰਗੋ ਸ਼ਾਹ ਬੜਾ ਅਮੀਰ ਸੀ, ਬੜਾ ਇਹਦੇ ਕੋਲੇ ਧਨ ਸੀਗਾ, ਬੜਾ ਪੈਸਾ ਸੀ।
ਉਸ ਵਕਤ ਇਹ ਗੰਗੋ ਸ਼ਾਹ ਬੜਾ ਅਮੀਰ ਸੀ, ਬੜਾ ਇਹਦੇ ਕੋਲ ਧਨ ਸੀਗਾ, ਬੜਾ ਪੈਸਾ ਸੀ।
ਇਹ ਸਰਕਾਰਾਂ ਦੀ ਮਦਦ ਕਰਦਾ, ਸਰਕਾਰਾਂ ਇਹ ਤੋਂ ਪੈਸਾ ਚੱਕਦੀਆਂ।
ਇਹ ਸਰਕਾਰਾਂ ਦੀ ਮਦਦ ਕਰਦਾ, ਸਰਕਾਰਾਂ ਇਹ ਤੋਂ ਪੈਸਾ ਚੱਕਦੀਆਂ।
ਤੇ ਜਦੋਂ ਬੇਨਤੀ ਕੀਤੀ ਸਿੱਖ ਨੇ ਜਾ ਕੇ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਮੈਨੂੰ ਤੁਹਾਡੇ ਕੋਲ ਤੋਰਿਆ, ਵੀ ਗੁਰੂ ਨਾਨਕ ਸਾਹਿਬ ਦੇ ਖਾਤੇ ਦੇ ਵਿੱਚੋਂ ਮੇਰੀ ਮਦਦ ਕਰ ਦਿਓ।
ਜਦੋਂ ਬੇਨਤੀ ਕੀਤੀ ਸਿੱਖ ਨੇ ਜਾ ਕੇ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਮੈਨੂੰ ਤੁਹਾਡੇ ਕੋਲ ਤੋਰਿਆ ਕਿ ਗੁਰੂ ਨਾਨਕ ਸਾਹਿਬ ਦੇ ਖਾਤੇ ਦੇ ਵਿੱਚੋਂ ਮੇਰੀ ਮਦਦ ਕਰ ਦਿਓ।
ਇਹ ਕਹਿੰਦਾ ਪਹਿਲੀ ਗੱਲ ਤੇ ਇਹ ਹੈ ਵੀ ਮੈਂ ਗੁਰੂ ਅਮਰਦਾਸ ਮਹਾਰਾਜ ਨੂੰ ਜਾਣਦਾ ਹੀ ਨਹੀਂ ਹਾਂ, ਮੈਂ ਜਾਣਦਾ ਹੀ ਨਹੀਂ ਹਾਂ।
ਗੱਲ ਤੇ ਇਹ ਹੈ ਕਿ ਮੈਂ ਗੁਰੂ ਅਮਰਦਾਸ ਜਾਣਦਾ ਹੀ ਨਹੀਂ, ਮੈਂ ਜਾਣਦਾ ਹੀ ਨਹੀਂ ਹੈ।
ਦੂਸਰੀ ਗੱਲ ਇਹ ਹੈ ਵੀ ਮੈਂ ਸਾਰੀਆਂ ਵਾਹੀਆਂ ਫਰੋਲ ਕੇ ਵੇਖ ਲਈਆਂ, ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਘਰ ਦਾ ਖਾਤਾ ਹੀ ਕੋਈ ਨਹੀਂ ਹੈ, ਖਾਤਾ ਹੀ ਕੋਈ ਨਹੀਂ ਹੈ।
ਦੂਸਰੀ ਗੱਲ ਇਹ ਹੈ ਵੀ ਮੈਂ ਸਾਰੀਆਂ ਵਾਹੀਆਂ ਫਰੋਲ ਕੇ ਵੇਖ ਲਈਆਂ, ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਘਰ ਦਾ ਖਾਤਾ ਹੀ ਕੋਈ ਨਹੀਂ ਹੈ, ਖਾਤਾ ਹੀ ਕੋਈ ਨਹੀਂ, ਨਾ ਹੀ ਉਹਦਾ ਖਾਤਾ ਹੈ ਤੇ ਨਾ ਹੀ ਮੈਂ ਗੁਰੂ ਅਮਰਦਾਸ ਮਹਾਰਾਜ ਨੂੰ ਜਾਣਦਾ।
ਨਾ ਹੀ ਉਹਦਾ ਖਾਤਾ ਹੈ ਤੇ ਨਾ ਹੀ ਮੈਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਜਾਣਦਾ, ਕਿਉਂਕਿ ਸ਼ੈਤਾਨੀ ਇਹਨੇ ਇਹ ਵਰਤੀ ਵੀ ਜੇ ਮੈਂ ਇਹੋ ਜਿਹੇ ਗਰੀਬੜੇ ਦੀ ਮਦਦ ਕਰਦਾ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਤਾਂ ਇਹੋ ਜਿਹੇ ਬੜੇ ਖਲੋਤੇ ਰਹਿੰਦੇ ਨੇ, ਤੇ ਗੁਰੂ ਨੇ ਤੇ ਰੋਜ਼ ਹੀ ਇੱਕ ਨਾ ਇੱਕ ਨਾ ਅੱਧਾ ਤੋਰ ਦਿਆ ਕਰਨਾ, ਫਿਰ ਤੇ ਮੈਂ ਇਹਨਾਂ ਦੀ ਮਦਦ ਕਰਨ ਜੋਗ ਰਹਿ ਗਿਆ, ਫਿਰ ਤੇ ਮੈਂ ਇਹਨਾਂ ਦੀ ਮਦਦ ਕਰਨ ਜੋਗਾ ਹੀ ਰਹਿ ਗਿਆ, ਫਿਰ ਮੇਰੇ ਘਰ ਦਾ ਜਿਹੜਾ ਤੋਰੀ ਫੁਲਕਾ ਕਿਵੇਂ ਚੱਲੇਗਾ, ਮੇਰੀ ਸ਼ਾਹੂਕਾਰੀ ਕਾਇਮ ਨਹੀਂ ਰਹਿਣੀ।
ਕਿਉਂਕਿ ਸ਼ੈਤਾਨੀ ਇਹਨੇ ਇਹ ਵਰਤੀ ਵੀ ਜੇ ਮੈਂ ਇਹੋ ਜਿਹੇ ਗਰੀਬੜੇ ਦੀ ਮਦਦ ਕਰਦਾ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਇਹੋ ਜਿਹੇ ਬੜੇ ਖਲੋਤੇ ਰਹਿੰਦੇ ਨੇ ਤੇ ਰੋਜ਼ ਹੀ ਇੱਕ ਨਾ ਤੋੜ ਦਿਆ ਕਰਨਾ, ਫਿਰ ਤੇ ਮੈਂ ਇਹਨਾਂ ਦੀ ਮਦਦ ਕਰਨਾ ਜੋਗ ਰਹਿ ਗਿਆ, ਫਿਰ ਤੇ ਮੈਂ ਇਹਨਾਂ ਦੀ ਮਦਦ ਕਰਨ ਜੋਗਾ ਹੀ ਰਹਿ ਗਿਆ। ਫਿਰ ਮੇਰੇ ਘਰ ਦਾ ਜਿਹੜਾ ਤੋਰੀ ਫੁਲਕਾ ਕਿਵੇਂ ਚੱਲੇ, ਮੇਰੀ ਸ਼ਾਹੂਕਾਰੀ ਕਾਇਮ ਨਹੀਂ ਰਹਿਣੀ।
ਇਹ ਕਹਿੰਦਾ ਵੇਖ ਬਈ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਇੱਥੇ ਕੋਈ ਨਹੀਂ ਹੈ, ਮੈਂ ਸਾਰਾ ਕੁਝ ਚੈੱਕ ਕਰ ਲਿਆ, ਤੂੰ ਭੁਲੇਖੇ ਦੇ ਨਾਲ ਮੇਰੇ ਘਰ ਆ ਗਿਆ ਤੇ ਬਾਕੀ ਮੈਂ ਗੁਰੂ ਅਮਰਦਾਸ ਮਹਾਰਾਜ ਨੂੰ ਜਾਣਦਾ ਨਹੀਂ।
ਕਹਿੰਦਾ ਵੇਖ ਬਈ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਇੱਥੇ ਕੋਈ ਨਹੀਂ ਹੈ, ਮੈਂ ਸਾਰਾ ਕੁਝ ਚੈੱਕ ਕਰ ਲਿਆ, ਭੁਲੇਖੇ ਦੇ ਨਾਲ ਮੇਰੇ ਘਰ ਆ ਗਿਆ ਤੇ ਬਾਕੀ ਮੈਂ ਗੁਰੂ ਅਮਰਦਾਸ ਜਾਣਦਾ।
ਚਲੋ ਜੀ, ਸਬਰ ਵਾਲਾ ਸੀ ਗੁਰੂ ਕਾ ਸਿੱਖ, ਤੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਵਾਪਸ ਆ ਗਿਆ।
ਚਲੋ ਜੀ, ਸਬਰ ਵਾਲਾ ਸੀ ਗੁਰੂ ਕਾ ਸਿੱਖ, ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਵਾਪਸ ਆ ਗਏ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ
ਜਿਹਦੇ ਕੋਲ ਜਾ ਕੇ ਜਦ ਬਹਿੰਦਾ ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿਉਂ ਸਿੱਖਾ,
ਜਿਹਦੇ ਕੋਲ ਜਾ ਕੇ ਜਦ ਬਹਿੰਦਾ ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿਉਂ ਸਿੱਖਾ,
ਤੈਨੂੰ ਕੁਝ ਮਿਲਿਆ, ਤੇਰੀ ਮਦਦ ਹੋਈ?
ਮਿਲਿਆ, ਤੇਰੀ ਮਦਦ ਹੋਈ?
ਕਹਿੰਦਾ ਸਤਿਗੁਰੂ, ਉਹ ਤੇ ਕਹਿੰਦਾ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਹੀ ਕੋਈ ਨਹੀਂ ਹੈ ਮੇਰੇ ਘਰ ਦੇ ਵਿੱਚ, ਨਾ ਹੀ ਉਹ ਕਹਿੰਦਾ ਮੈਂ ਗੁਰੂ ਅਮਰਦਾਸ ਮਹਾਰਾਜ ਨੂੰ ਜਾਣਦਾ।
ਕਹਿੰਦਾ ਸਤਿਗੁਰੂ, ਉਹ ਤੇ ਕਹਿੰਦਾ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਹੀ ਕੋਈ ਨਹੀਂ ਮੇਰੇ ਘਰ ਦੇ ਵਿੱਚ, ਨਾ ਹੀ ਉਹ ਕਹਿੰਦਾ ਮੈਂ ਗੁਰੂ ਅਮਰਦਾਸ ਜਾਣਦਾ।
ਤੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਕਹਿੰਦੇ,
ਕਹਿੰਦੇ ਗੰਗੋ ਸ਼ਾਹ, ਜੇਕਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਤੈਂ ਆਪਣੇ ਘਰ ਦੇ ਵਿੱਚੋਂ ਬੰਦ ਕਰ ਦਿੱਤਾ ਨਾ, ਤਾਂ ਯਾਦ ਰੱਖੀ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਤੇਰਾ ਖਾਤਾ ਮੈਂ ਬਲੌਕ ਕਰਨ ਲੱਗਿਆ।
ਸ਼ਾਹ, ਜੇਕਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਤੈਂ ਆਪਣੇ ਘਰ ਦੇ ਵਿੱਚੋਂ ਬੰਦ ਕਰ ਦਿੱਤਾ ਨਾ, ਤਾਂ ਯਾਦ ਰੱਖੀ ਗੁਰੂ ਨਾਨਕ ਦੇ ਘਰ ਦੇ ਵਿੱਚ ਬਲੌਕ ਕਰਨ ਆਖੋ ਸਤਨਾਮ।
ਆਖੋ ਸਤਨਾਮ।
ਤੇਰਾ ਖਾਤਾ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਮੈਂ ਬੰਦ ਕਰ ਦਿੱਤਾ ਹੈ।
ਤੇਰਾ ਖਾਤਾ ਗੁਰੂ ਨਾਨਕ ਦੇ ਘਰ ਦੇ ਵਿੱਚ ਮੈਂ ਬੰਦ ਕਰ ਦਿੱਤਾ।
ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ।
ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ।
ਗੁਰਮੁਖ ਪਿਆਰਿਓ, ਢਹਿੰਦੀ ਕਲਾ ਵੱਲ ਚਲੇ ਗਏ, ਕੰਗਾਲੀ ਆ ਗਈ, ਉਹ ਹਾਲਾਤ ਬਣ ਗਏ।
ਗੁਰਮੁਖ ਪਿਆਰਿਓ, ਢਹਿੰਦੀ ਕਲਾ ਵੱਲ ਚਲੇ ਗਏ, ਕੰਗਾਲੀ ਆ ਗਈ, ਉਹ ਹਾਲਾਤ ਬਣ ਗਏ।
ਕਹਿੰਦੇ ਇਹ ਮੰਗਣ ਦੇ ਕਿਨਾਰੇ ਆ ਗਿਆ, ਦਰ ਮੰਗਣ ਭਿੱਖ ਨਾ ਪਾਏਂਦਾ।
ਕਹਿੰਦੇ ਇਹ ਮੰਗਲ ਦੇ ਕਿਨਾਰੇ ਆ ਗਏ, ਦਰ ਮੰਗਣ ਨਾ ਪਾਏਂਦਾ।
ਜਿੱਦਾਂ ਸੱਤਾ ਤੇ ਬਲਵੰਡੇ ਦੀ ਹਾਲਤ ਹੋ ਗਈ ਸੀ, ਇੱਦਾਂ ਦੇ ਹਾਲਾਤ ਇਹਦੇ ਬਣ ਗਏ।
ਸੱਤਾ ਤੇ ਬਲਵੰਡੇ ਦੀ ਹਾਲਤ ਹੋ ਗਈ। ਇੱਦਾਂ ਦੇ ਹਾਲਾਤ ਇਹਦੇ ਬਣ ਗਏ।
ਫਿਰ ਗੁਰਮੁਖ ਪਿਆਰਿਓ, ਇਹਨੂੰ ਕਿਸੇ ਨੇ ਕਿਹਾ, ਕਹਿੰਦੇ ਵੀ ਇਉਂ ਕਰ ਵੀ ਤੂੰ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਹੀ ਚਲਿਆ ਜਾ, ਉਹੀ ਬਖਸ਼ ਸਕਦਾ ਤੈਨੂੰ,
ਫਿਰ ਗੁਰਮੁਖ ਪਿਆਰਿਓ, ਇਹਨੂੰ ਕਿਸੇ ਨੇ ਕਿਹਾ, ਕਹਿੰਦੇ ਵੀ ਇਉਂ ਕਰ ਵੀ ਤੂੰ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਉਹੀ ਬਖਸ਼ ਸਕਦਾ ਤੈਨੂੰ,
ਉਹੀ ਕਿਰਪਾ ਕਰ ਸਕਦੇ ਨੇ ਤੇਰੇ ਤੇ।
ਉਹੀ ਕਿਰਪਾ ਕਰ ਸਕਦੇ ਨੇ ਤੇਰੇ ਤੇ।
ਫਿਰ ਇਹ ਨਾ
ਇਹ ਨਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰਨੀ ਆਰੰਭ ਕਰ ਦਿੱਤੀ।
ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ ਆ ਕੇ ਇਹਨੇ ਸੇਵਾ ਕਰਨੀ ਆਰੰਭ ਕਰ ਦਿੱਤੀ। ਸੇਵਾ ਕੀਤੀ ਕਿਵੇਂ?
ਸੇਵਾ ਕੀਤੀ ਕਿਵੇਂ?
ਗੁਰੂ ਅਮਰਦਾਸ ਮਹਾਰਾਜ ਜੀ ਦੇ ਮੱਥੇ ਹੀ ਨਹੀਂ ਲੱਗਿਆ।
ਗੁਰੂ ਅਮਰਦਾਸ ਮੱਥੇ ਹੀ ਨਹੀਂ ਲੱਗਿਆ।
ਮੱਥੇ ਲੱਗੂਗਾ ਵੀ ਕਿਵੇਂ?
ਲੱਗੂਗਾ ਵੀ ਕਿਵੇਂ?
ਮੱਥੇ ਲੱਗੇਗਾ ਕਿਵੇਂ?
ਲੱਗੇਗਾ ਕਿਵੇਂ?
ਗੁਰੂ ਅਮਰਦਾਸ ਮਹਾਰਾਜ ਜੀ ਦੇ ਕਈ ਮਹੀਨੇ ਮੱਥੇ ਨਾ ਲੱਗਿਆ, ਬਸ ਚੋਰੀਆਂ ਛਪੇਰੀਆਂ ਸੇਵਾ ਕਰਦਾ ਰਿਹਾ।
ਗੁਰੂ ਅਮਰਦਾਸ ਮਹਾਰਾਜ ਦੇ ਕਈ ਮਹੀਨੇ ਮੱਥੇ ਨਾ ਲੱਗਿਆ, ਬਸ ਚੋਰੀਆਂ ਛਪੇਰੀਆਂ ਸੇਵਾ ਕਰਦਾ ਰਿਹਾ, ਦੇਗੇ ਮਾਂਜਣੇ, ਪ੍ਰਸ਼ਾਦਾ ਬਣਾਉਣਾ, ਵਰਤਾਉਣਾ, ਰੱਖਣਾ, ਹਨਾ, ਇੱਦਾਂ ਦੀ ਸੇਵਾ ਜਿਹੜੀ ਇਹਨੇ ਕਰਨੀ ਸ਼ੁਰੂ ਕਰ ਦਿੱਤੀ।
ਦੇਗੇ ਮਾਂਜਣੇ, ਪ੍ਰਸ਼ਾਦਾ ਬਣਾਉਣਾ, ਵਰਤਾਉਣਾ, ਲੱਕਣਾ, ਹੈ ਨਾ, ਇੱਦਾਂ ਦੀ ਸੇਵਾ ਜਿਹੜੀ ਇਹਨੇ ਕਰਨੀ ਸ਼ੁਰੂ ਕਰ ਦਿੱਤੀ। ਸੇਵਾ ਕਰਦਾ ਰਿਹਾ।
ਸੇਵਾ ਕਰਦਾ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਬੋਲੋ ਨਾ ਪੀਰ ਪਛਾਨਤ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ, ਘਟ ਘਟ ਕੇ ਅੰਦਰ ਕੀ ਜਾਣ, ਭਲੇ ਬੁਰੇ ਕੀ ਬੋਲੋ ਨਾ, ਪੀਰ ਪਛਾਣ ਬਿਨ ਬੋਲਿਆ ਜਾਣਦੇ ਸਨ ਗੰਗੋ ਸ਼ਾਹ ਸਾਹੂਕਾਰ ਹੈ ਜਿਹੜਾ ਲਾਹੌਰ ਦਾ, ਸੰਗਤ ਦੇ ਵਿੱਚ ਸੇਵਾ ਕਰਦਾ ਹੈ।
ਬਿਨ ਬੋਲਿਆਂ ਸਭ ਉਹ ਜਾਣਦੇ ਸਨ ਵੀ ਗੰਗੋ ਸ਼ਾਹ ਸਾਹੂਕਾਰ ਹੈ ਜਿਹੜਾ ਲਾਹੌਰ ਦਾ, ਉਹ ਸੰਗਤ ਦੇ ਵਿੱਚ ਸੇਵਾ ਕਰਦਾ। ਤੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹਨੂੰ ਵੇਖਣਾ ਵੀ ਉਹ ਸਾਹਮਣੇ ਗੰਗੋ ਸ਼ਾਹ ਸੇਵਾ ਕਰੀ ਜਾਂਦਾ, ਪਾਸਾ ਵੱਟ ਕੇ ਲੰਘ ਜਾਣਾ, ਦੂਰ ਦੀ ਲੰਘ ਜਾਣਾ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹਨੂੰ ਵੇਖਣਾ ਵੀ ਉਹ ਸਾਹਮਣੇ ਗੰਗੋ ਸ਼ਾਹ ਸੇਵਾ ਕਰੀ ਜਾਂਦਾ, ਪਾਸਾ ਵੱਟ ਕੇ ਲੰਘ ਜਾਣਾ, ਦੂਰ ਦੀ ਲੰਘ ਜਾਣਾ।
ਤੇ ਇਹ ਸੇਵਾ ਕਰਦਾ ਰਿਹਾ ਕਈ ਮਹੀਨੇ, ਇੰਜ ਇਹਨੂੰ ਸੇਵਾ ਕਰਦੇ ਨੂੰ ਲੰਘ ਗਏ।
ਇਹ ਸੇਵਾ ਕਰਦਾ ਕਈ ਮਹੀਨੇ ਇਹਨੂੰ ਸੇਵਾ ਕਰਦੇ ਨੂੰ ਲੰਘ ਗਏ।
ਅਚਾਨਕ ਕੀ ਹੋਇਆ ਗੁਰਮੁਖ ਪਿਆਰਿਓ?
ਅਚਾਨਕ ਕੀ ਹੋਇਆ ਗੁਰਮੁਖ ਪਿਆਰਿਓ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਸੀਠ, ਹਨ।
ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ, ਹਨ। ਤੇ ਬਖਸ਼ਿਸ਼ ਹੋਣ ਲੱਗੀ ਇੱਥੇ।
ਤੇ ਬਖਸ਼ਿਸ਼ ਹੋਣ ਲੱਗੀ ਇੱਥੇ।
ਤੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜਾ ਰਹੇ ਨੇ, ਤੇ ਜਾਂਦਿਆਂ ਜਾਂਦਿਆਂ ਅਚਾਨਕ ਇਹ ਖਲੋ ਗਿਆ, ਖੜਾ ਹੋ ਗਿਆ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜਾ ਰਹੇ ਨੇ, ਤੇ ਜਾਂਦਿਆਂ ਜਾਂਦਿਆਂ ਅਚਾਨਕ ਇਹ ਖਲੋ ਗਿਆ, ਖੜਾ ਹੋ ਗਿਆ।
ਤੇ ਧੰਨ ਗੁਰੂ ਅਮਰਦਾਸ ਮਹਾਰਾਜ ਦੀਆਂ ਨਜ਼ਰਾਂ ਮਿਲੀਆਂ, ਕਿਰਪਾ ਹੋਈ।
ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨਜ਼ਰਾਂ ਮਿਲੀਆਂ, ਕਿਰਪਾ ਹੋਈ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਰੀ ਨਿਗਾਹ ਦੇ ਨਾਲ ਇਹਨੂੰ ਤੱਕਿਆ ਤੇ ਕੀ ਹੋਇਆ?
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਭਰੀ ਨਿਗਾਹ ਦੇ ਨਾਲ ਤੱਕਿਆ, ਕੀ ਹੋਇਆ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰ ਨਜ਼ਰ ਕਰੇ, ਐਸੀ ਕਿਰਪਾ ਕਰ ਦਿੱਤੀ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ।
ਐਸੀ ਕਿਰਪਾ ਕਰ ਦਿੱਤੀ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ। ਗੁਰਮੁਖ ਪਿਆਰਿਓ, ਜਦੋਂ ਇਹਨੇ ਤੱਕਿਆ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਆ ਰਹੇ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਪਿਆ ਏ।
ਗੁਰਮੁਖ ਪਿਆਰਿਓ, ਜਦੋਂ ਇਹਨੇ ਤੱਕਿਆ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਆ ਰਹੇ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਤੇ ਡਿੱਗ ਪਿਆ।
ਐਸਾ ਚਰਨਾਂ ਤੇ ਡਿੱਗਿਆ, ਚਰਨਾਂ ਨੂੰ ਚੁੰਬੜ ਗਿਆ।
ਐਸਾ ਚਰਨਾਂ ਤੇ ਡਿੱਗਿਆ, ਚਰਨਾਂ ਨੂੰ ਚੁੰਬੜ ਗਿਆ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਚਰਨਾਂ ਦੇ ਨਾਲੋਂ ਚੁੱਕ ਕੇ ਗਲ ਦੇ ਨਾਲ ਲਾਇਆ।
ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਚਰਨਾਂ ਦੇ ਨਾਲੋਂ ਚੁੱਕ ਕੇ ਗਲ ਦੇ ਨਾਲ ਲਾਇਆ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਓਏ ਗੰਗੋ ਸ਼ਾਹ, ਤੂੰ ਤੇ ਸ਼ਾਹੂਕਾਰ ਸੀਗਾ ਬਹੁਤ ਵੱਡਾ,
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੰਗੋ ਸ਼ਾਹ ਸ਼ਾਹੂਕਾਰ ਬਹੁਤ ਵੱਡਾ,
ਤੂੰ ਇੱਥੇ ਸੇਵਾ ਕਿਵੇਂ ਕਰਦਾ ਫਿਰਦਾ?
ਤੂੰ ਇੱਥੇ ਸੇਵਾ ਕਿਵੇਂ ਕਰਦਾ ਫਿਰਦਾ?
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਕੋਈ ਸ਼ਾਹ ਨਹੀਂ ਆ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਕੋਈ ਸ਼ਾਹ ਨਹੀਂ ਹਾਂ।
ਜਦੋਂ ਸ਼ਾਹ ਸੀ ਉਦੋਂ ਸ਼ਾਹ ਸੀਗਾ, ਪਰ ਹੁਣ ਮੈਂ ਕੋਈ ਸ਼ਾਹ ਨਹੀਂ ਆ।
ਜਦੋਂ ਸ਼ਾਹ ਸੀ ਉਦੋਂ ਸ਼ਾਹ ਸੀਗਾ, ਪਰ ਹੁਣ ਮੈਂ ਕੋਈ ਸ਼ਾਹ ਨਹੀਂ ਹਾਂ।
ਹੁਣ ਤੇ ਸਵਾਹ ਹੋਇਆ ਫਿਰਦਾ, ਹੁਣ ਤੇ ਸਵਾਹ ਹੋ ਗਿਆ ਸ਼ਾਹ ਤੋਂ।
ਹੁਣ ਤੇ ਸਵਾਹ ਹੋਇਆ ਫਿਰਦਾ, ਹੁਣ ਤੇ ਸਵਾਹ ਹੋ ਗਿਆ ਸਾਹ ਤੋਂ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਗੰਗੋ ਸ਼ਾਹ, ਤੂੰ ਬਖਸ਼ਣ ਦੇ ਯੋਗ ਤੇ ਨਹੀਂ ਸੀ, ਤੂੰ ਬਖਸ਼ਣ ਦੇ ਯੋਗ ਨਹੀਂ ਸੀ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੰਗੋ ਸ਼ਾਹ, ਬਖਸ਼ਣ ਦੇ ਯੋਗ ਤੇ ਨਹੀਂ ਸੀ, ਤੂੰ ਬਖਸ਼ਣ ਦੇ ਯੋਗ ਨਹੀਂ ਸੀ।
ਕਿਉਂ?
ਕਿਉਂ?
ਤੈਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਕੀਤਾ ਹੋਇਆ ਵਾਅਦਾ ਭੁਲਾ ਦਿੱਤਾ।
ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਕੀਤਾ ਹੋਇਆ ਵਾਅਦਾ ਭੁਲਾ ਦਿੱਤਾ।
ਤੂੰ ਬਖਸ਼ਣ ਦੇ ਯੋਗ ਨਹੀਂ ਸੀ, ਪਰ ਤੈਂ ਸੇਵਾ ਹੀ ਗੁਰੂ ਨਾਨਕ ਦੇਵ ਮਹਾਰਾਜ ਦੇ ਦਰ ਘਰ ਦੀ ਇੰਨੀ ਕੀਤੀ ਹੈ ਕਿ ਜਿਹੜੀ ਤੇਰੀ ਹਉਮੈ ਦੀ ਮੈਲ ਲੱਗੀ ਹੋਈ ਸੀ ਉਹ ਸੇਵਾ ਦੇ ਨਾਲ ਲਹਿ ਗਈ ਸਾਰੀ।
ਤੂੰ ਬਖਸ਼ਣ ਦੇ ਯੋਗ ਨਹੀਂ ਸੀ, ਪਰ ਤੈਂ ਸੇਵਾ ਹੀ ਗੁਰੂ ਨਾਨਕ ਦੇਵ ਮਹਾਰਾਜ ਦੇ ਦਰ ਘਰ ਦੀ ਕੀਤੀ ਹੈ ਕਿ ਜਿਹੜੀ ਤੇਰੀ ਹਉਮੈ ਦੀ ਮੈਲ ਲੱਗੀ ਹੋਈ ਸੀ ਸੇਵਾ ਦੇ ਨਾਲ ਲਹਿ ਗਈ ਸਾਰੀ।
ਤੂੰ ਅੰਦਰੋਂ ਬਾਹਰੋਂ ਨਿਰਮਲ ਹੋ ਗਿਆ।
ਅੰਦਰੋਂ ਬਾਹਰੋਂ ਨਿਰਮਲ ਹੋ ਗਿਆ।
ਇਹ ਗੁਰੂ ਦਾ ਵਿਰਦ ਹੈ, ਗੁਰੂ ਦਾ ਧਰਮ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਵਿਰਦ ਸੁਆਮੀ ਸੰਦਾ।
ਇਹ ਗੁਰੂ ਦਾ ਵਿਰਦ ਹੈ, ਗੁਰੂ ਦਾ ਧਰਮ ਹੈ, ਜੋ ਸ਼ਰਨ ਆਵੈ ਲਾਵੈ ਬਿਰਦ ਸੁਆਮੀ ਸੰਦਾ।
ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ।
ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹਨੂੰ ਫੇਰ ਨਿਵਾਜਿਆ, ਫੇਰ ਇਹ 'ਤੇ ਬਖਸ਼ਿਸ਼ ਕੀਤੀ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਫੇਰ ਨਿਵਾਜਿਆ, ਫੇਰ ਇਹਤੇ ਬਖਸ਼ਿਸ਼ ਕੀਤੀ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜਾ ਗੰਗੋ ਸ਼ਾਹ, ਹੁਣ ਤੂੰ ਨਿਰਮਲ ਹੋ ਗਿਆ, ਤੇਰੀ ਸੇਵਾ ਪ੍ਰਵਾਨ ਹੋ ਗਈ, ਤੇ ਤੂੰ ਆਪਣੇ ਲਾਹੌਰ ਜਾ, ਜਾ ਕੇ ਦੁਬਾਰੇ ਕਾਰੋਬਾਰ ਸ਼ੁਰੂ ਕਰ ਦੇ, ਪਰ ਯਾਦ ਰੱਖੀ ਲੋੜਵੰਦਾਂ ਦੀ ਮਦਦ ਕਰੀ, ਯਾਦ ਰੱਖੀ ਕਿਰਤ ਕਰੀ ਜ਼ਰੂਰ, ਪਰ ਕਿਰਤ ਦੇ ਵਿੱਚੋਂ 9 ਹਿੱਸੇ ਕੋਲੇ ਰੱਖ ਕੇ 10ਵਾਂ ਹਿੱਸਾ ਗੁਰੂ ਦਾ ਕੱਢਣਾ ਨਾ ਭੁੱਲੀ, 10ਵਾਂ ਹਿੱਸਾ ਨਾ ਭੁੱਲੀ।
ਧੰਨ ਗੁਰੂ ਅਮਰਦਾਸ ਜਾ ਗੰਗੋ ਸ਼ਾਹ, ਨਿਰਮਲ ਹੋ ਗਿਆ, ਤੇਰੀ ਸੇਵਾ ਪ੍ਰਵਾਨ ਹੋ ਗਈ, ਆਪਣੇ ਲਾਹੌਰ ਜਾ, ਜਾ ਕੇ ਦੁਬਾਰੇ ਕਾਰੋਬਾਰ ਸ਼ੁਰੂ ਕਰ ਦੇ, ਪਰ ਯਾਦ ਰੱਖੀ ਲੋੜਵੰਦਾਂ ਦੀ ਮਦਦ ਕਰੀ, ਯਾਦ ਰੱਖੀ ਕਿਰਤ ਕਰੀ ਜ਼ਰੂਰ, ਪਰ ਕਿਰਤ ਦੇ ਵਿੱਚੋਂ 9 ਹਿੱਸੇ ਕੋਲੇ ਰੱਖ ਕੇ 10ਵਾਂ ਹਿੱਸਾ ਗੁਰੂ ਦਾ ਕੱਢਣਾ ਨਾ ਭੁੱਲੀ, ਹਿੱਸਾ ਨਾ ਭੁੱਲੀ।
ਕਿਤੇ ਕਿਰਤ ਕਰਦਾ ਕਰਦਾ ਕਿਤੇ 10ਵਾਂ ਹਿੱਸਾ ਵੀ ਗੁਰੂ ਦਾ ਰੱਖ ਲਵੇ, ਐਸਾ ਨਹੀਂ ਕਰਨਾ।
ਕਿਰਤ ਕਰਦਾ ਕਰਦਾ 10ਵਾਂ ਹਿੱਸਾ ਵੀ ਗੁਰੂ ਦਾ ਰੱਖ ਲਵੇ, ਐਸਾ ਨਹੀਂ ਕਰਨਾ।
ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹਨੂੰ ਐਸਾ ਨਿਵਾਜਿਆ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਇਹਦੇ ਮਗਰ ਮਗਰ ਦੌੜਦੀ ਫਿਰਦੀ ਰਹੀ।
ਗੁਰਮੁਖ ਪਿਆਰੇ, ਧੰਨ ਮੇਰੇ ਅਮਰਦਾਸ ਮਹਾਰਾਜ ਐਸਾ ਨਿਵਾਜਿਆ, ਦਿਨ ਦੁੱਗਣੀ ਰਾਤ ਤਰੱਕੀ ਮਗਰ ਮਗਰ ਦੌੜਦੀ ਫਿਰਦੀ।